ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਘੈਂਟ ਡਿਜ਼ਾਈਨ ਲੈ ਕੇ ਆਇਆ ਹਵੇਲੀ ਦਾ। ਤੇ ਜੇ ਗੱਲ ਕਰੀਏ ਨਾ, ਸੜਕ ਤੋਂ ਜਦੋਂ ਲੰਘਦੇ ਆ ਤਾਂ ਪਤਾ ਲੱਗਦਾ ਵੀ ਹਾਂ ਕੋਈ ਚੀਜ਼ ਬਣੀ ਹੋਈ ਆ। ਤੇ ਬਾਈ ਹੋਰਾਂ ਨੇ ਬਹੁਤ ਮਿਹਨਤ ਨਾਲ ਕੰਮ ਕੀਤਾ ਗਾ। ਜਿਹੜੇ ਵੀਰ ਦੀ ਹਵੇਲੀ ਆ ਉਹ ਵੀ ਨਾਲ ਨੇ, ਜਿਹੜੇ ਠੇਕੇਦਾਰ ਨੇ ਉਹ ਵੀ ਨਾਲ ਨੇ। ਸਤਿ ਸ਼੍ਰੀ ਅਕਾਲ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਬਾਈ ਮੁਬਾਰਕ ਤੁਹਾਨੂੰ, ਬਹੁਤ ਸੋਹਣਾ ਕੰਮ ਕੀਤਾ ਗਾ। ਮਤਲਬ ਇਹਨੂੰ ਦੇਖ ਕੇ ਲੱਗਦਾ ਵੀ 5-10 ਮਿੱਤਰਾਂ ਦਾ ਦਿਲ ਕਰਨਾ ਵੀ ਇਹੋ ਜਿਹੀ ਚੀਜ਼ ਬਣਾਉਣੀ ਆ। ਬਾਈ ਟੋਟਲ ਕਿੰਨੇ ਸਕੁਅਰ ਫੁੱਟ ਏਰੀਆ ਦਾ?
ਇਹ ਆਪਣਾ ਜੀ 4200 ਦੇ ਅੱਡੇ ਸੈੱਟ ਹੋਈ ਗਈ।
ਕਿੰਨੇ ਬਾਈ ਕਿੰਨੇ ਦਾ ਪਲਾਟ ਹੈ ਜੀ ਆਪਣਾ ਇਹ?
ਇਹ 55 ਫੁੱਟ ਆ ਫਰੰਟ ਆ, 37 ਫੁੱਟ ਚੌੜਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਜੇ ਗੱਲ ਕਰੀਏ ਕਿਵੇਂ ਆਈਡੀਆ ਆਇਆ ਵੀ ਯਾਰ ਕਲਰ ਹੀ ਬਹੁਤ ਡਿਫਰੈਂਟ ਕੀਤਾ ਹੈਗਾ।
ਹਾਂਜੀ
ਪਹਿਲਾਂ ਕਲਰ ਤੋਂ ਹੀ ਗੱਲ ਕਰੀਏ, ਕਿਹੜੇ ਬ੍ਰਾਂਡ ਦਾ ਕੀਤਾ? ਤੇ ਇਹ ਕਲਰ ਬਹੁਤ ਘੱਟ ਦੇਖਣ ਨੂੰ ਮਿਲਦਾ, ਜਾਂ ਜਮੀ ਰੈੱਡ ਹੁੰਦਾ ਜਾਂ ਜਮੀ ਲਾਈਟ ਹੁੰਦਾ ਗਾ।
ਹਾਂਜੀ। ਇਹ ਬਸ ਇਹ ਮਨ ਨੂੰ ਐ ਵੀ ਕਰੀਮੀ ਦਾ ਕਰਾਉਣਾ ਸੀਗਾ, ਫਿਰ ਦੋ ਤਿੰਨ ਮੰਨ ਲਓ ਵੀ ਸ਼ੇਡ ਜੇ ਕਰਕੇ ਦੇਖੇ ਉੱਥੇ ਲਾ ਕੇ ਕੌਲਿਆਂ ਤੇ, ਫਿਰ ਹੌਲੀ ਹੌਲੀ ਮੰਨ ਲਓ ਵੀ ਸਿਲੈਕਟ ਕਰ ਲਿਆ ਵੀ ਇਹ ਰੰਗ ਵੀ ਵਧੀਆ ਜੱਚਦਾ ਇਹਦੇ ਨਾਲ, ਤੇ ਫਿਰ ਨਾਲ ਹੀ ਸਾਰੇ ਤੇ ਕਰਾਤਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਡੂਲਕਸ ਦਾ ਰੰਗ ਕਰਾਈ ਸਾਰੇ ਆਪਾਂ।
ਠੀਕ ਹੈ ਜੀ। ਤੇ ਕੋਡ ਬਾਈ ਤੋਂ ਪੁੱਛ ਕੇ ਲਿਖ ਕੇ ਦੇਵਾਂਗੇ, ਕਈ ਮਿੱਤਰ ਪੁੱਛ ਲੈਂਦੇ ਨੇ ਵੀ ਕਿਹੜਾ ਕੋਡ ਹੈਗਾ, ਉਹ ਵੀ ਆਪਾਂ ਵੀਡੀਓ ਦੇ ਵਿੱਚ ਥੱਲੇ ਚਲਾਵਾਂਗੇ।
ਹਾਂਜੀ ਬਈ।
ਬਾਈ ਹੁਣ ਜੇ ਗੱਲ ਕਰੀਏ ਡਿਜ਼ਾਈਨ ਕਿਹਨੇ ਇਹ ਤਿਆਰ ਕੀਤਾ?
ਤੇ ਜਿਹੜੇ ਨਕਸ਼ਾ ਬਣਾਇਆ ਸੀ ਆਪਾਂ, ਗੁਰਵਿੰਦਰ ਆ ਮੁੰਡਾ ਜੀ ਆਪਣਾ, ਤੇ ਉਹ ਕਲਾਸੀਕਲ ਲੁੱਕ ਬਣਾਇਆ ਸੀ ਪਹਿਲਾਂ ਹੀ ਇਹ, ਤੇ ਬਾਅਦ 'ਚ ਬਸ ਮੈਂ ਮਿਸਤਰੀਆਂ ਲਿਆ ਸੀ।
ਠੀਕ ਹੈ ਜੀ, ਠੀਕ ਹੈ ਜੀ, ਜੀ
ਹੌਲੀ ਹੌਲੀ ਜਿਵੇਂ ਵੀ ਅਸੀਂ ਮੈਂ ਕਹਿ ਕਰਾਂ, ਇਹ ਕਹਿ ਕਰੇ ਵੀ ਹਾਂ ਵੀ ਇੱਦਾਂ ਸਹੀ ਲੱਗੂਗਾ, ਤੇ ਉਵੇਂ ਉਵੇਂ ਬਦਲੀ ਗਏ, ਵਧੀਆ ਲੁੱਕ ਆ ਗਈ ਪੂਰੀ ਉਹਦੇ ਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਇੱਧਰ ਤੁਸੀਂ ਜਾਲੀ ਦੇਖ ਸਕਦੇ ਹੋ, ਪਾਵੇ ਦੇਖ ਸਕਦੇ ਹੋ, ਜਿਹੜੇ ਦਸ਼ਮੇਸ਼ ਐਲੀਵੇਸ਼ਨ ਮਾਨਸਾ ਵਾਲੇ ਬਣਾਉਂਦੇ ਆ ਉਹਨਾਂ ਵਾਂਗੂ ਵਧੀਆ ਕੁਆਲਿਟੀ ਦੀ ਚੀਜ਼ ਲਾਈ ਹੋਈ ਆ। ਤੇ ਉੱਪਰ ਬਰਾਂਡਾ ਵੀ ਆ ਗਿਆ। ਇੱਧਰ ਸਾਈਡਾਂ ਤੇ ਵੀ ਬਾਈ ਦੋਨੇ ਪਾਸੇ ਬਰਾਂਡੇ ਦਿੱਤੇ ਹਨ,
ਹਾਂ, ਦੋਨੇ ਪਾਸੇ ਵੀ, ਇੱਧਰ ਵੀ ਉੱਧਰ ਵੀ ਜੀ।
ਮਤਲਬ ਅੰਦਰ ਜੇ ਕਹਦੇ ਕੋਠੀ ਠੰਡੀ ਰਹੂਗੀ ਹਨਾ।
ਹਾਂਜੀ ਹਾਂ, ਇਹ ਪੂਰਾ ਵਧੀਆ ਜੀ।
ਤੇ ਬਾਈ ਫਿਰ ਆਈਡੀਆ ਫਿਰ ਜਿਵੇਂ ਠੇਕੇਦਾਰ ਸਾਹਿਬ ਖੜੇ ਨੇ ਨਾਲ ਆਪਣੇ, ਵੀ ਫਿਰ ਮੌਕੇ ਤੇ ਕੱਢ ਲੈਂਦੇ ਵੀ ਆਹ ਚੀਜ਼ ਐਂ ਜੇ ਕਰਕੇ ਦੇਖ ਲਈ, ਕਿਉਂਕਿ ਜਿਹੜਾ ਮੈਂ ਡਿਜ਼ਾਈਨ ਦੇਖਿਆ ਉਹ ਤਾਂ ਬਹੁਤ ਫਰਕ ਹੈ।
ਹਾਂਜੀ, ਬਸ ਮੌਕੇ 'ਤੇ ਮੈਂ ਹੋਰ ਵੀਡੀਓ ਦੇਖ ਲੈਂਦਾ ਜੀ। ਹਾਂ, ਮੈਂ ਹੋਰ ਵੀਡੀਓ ਦੇਖ ਲੈਂਦਾ ਸੀਗਾ ਜੀ, ਮੈਂ ਕਹਿ ਲੈਂਦਾ ਸੀਗਾ ਵੀ ਐਂ ਕਰਕੇ ਦੇਖ ਲਾਂਗੇ, ਫਿਰ ਮਿਸਤਰੀ ਕਹਿ ਜਾਂਦਾ ਸੀ ਵੀ ਚਲੋ ਦੇਖ ਲੈਂਦਾ ਜਿਵੇਂ ਮਰਜ਼ੀ।
ਠੀਕ ਹੈ ਜੀ, ਠੀਕ ਹੈ ਜੀ। ਆ ਜਾਓ ਭਾਈ ਅੰਦਰ ਚੱਲਦੇ ਹਾਂ। ਅੰਦਰ ਜਾਣ ਤੋਂ ਪਹਿਲਾਂ ਇੱਧਰ ਗੱਡੀ ਲਈ ਬਣਾਤਾ ਹਨਾ,
ਹਾਂ, ਇਹ ਗੱਡੀ ਲਈ ਬੜਾ, ਟਰੈਕਟਰ ਲਈ, ਗੱਡੀ ਟਰੈਕਟਰ ਲਈ ਦੋਨੇ ਵਾਸਤੇ ਜੀ।
ਤੇ ਆਹ ਜਿਹੜੀ ਆਪਣੀ ਦੇਸੀ ਝਲਾਨੀ ਕਹਿ ਦਿੰਦੇ, ਰਸੋਈ ਕਹਿ ਦਿੰਦੇ ਆ,
ਹਾਂ, ਇਹ ਬਾਹਰ ਹੀ ਖੇਤੀਬਾੜੀ ਕਰਕੇ ਉਹ ਕਹਿੰਦੇ ਬਾਹਰ ਬਣਾਉਣੀ ਹੈ ਪਹਿਲਾਂ।
ਬਾਹਰ ਵੀ ਬਣਾਤੀ। ਤੇ ਇੱਥੇ ਬਈ ਮੈਂ ਦੇਖ ਰਿਹਾ ਬਲੌਕ ਲੱਗੇ ਵੀ, ਸਾਰੀ ਕੋਠੀ 'ਚ ਬਲੌਕ ਲੱਗੇ ਆ।
ਨਹੀਂ ਨਹੀਂ, ਸਿੰਪਲ ਇੱਟ ਹੈ ਜੀ ਇਹ। ਮੰਨ ਲਓ ਬਲੌਕ ਉਹਦੇ ਮਾਰੇ ਜੀ, ਉਹੀ ਆ ਤੇ ਇਹ ਟੁੱਟ ਉਹ ਕਰਕੇ ਇਹ ਬਲੌਕ ਬਚ ਗਏ ਸੀ ਕਿਸੇ ਕੋਲੇ, ਆਪਣੇ ਪਿੰਡ ਕੋਠੀ ਪਾਈ ਸੀ, ਤੇ ਉਹ ਮਿਸਤਰੀਆਂ ਕੋਲ ਬਚੇ ਪਏ ਆ ਜੀ, ਫਿਰ ਉਹ ਤੋਂ ਇਹ ਜਾ ਕੇ ਲਾਤੇ ਸੀ, ਇਹ ਸਟੈਪ ਬਣਾਏ ਕਰਕੇ।
ਠੀਕ ਹੈ, ਠੀਕ ਹੈ ਜੀ। ਤੇ ਸਟੇਅਰ ਸਟੈਪ ਬਣਾਏ ਕਰਕੇ।
ਹਾਂ ਜੀ ਹਾਂ।
ਠੀਕ ਹੈ ਜੀ। ਤੇ ਇਸ ਤੋਂ ਅੱਗੇ ਬਾਈ ਗੱਲ ਕਰੀਏ ਗ੍ਰੇਨਾਈਟ ਦੀ, ਪੱਥਰ ਇਹ ਕਿੱਥੋਂ ਲਿਆ ਹੋਇਆ?
ਇਹ ਪੁੱਛੋ ਸਾਰੇ ਥੱਪੀ ਜੀ, ਇਹ ਲਾਟ ਹੀ ਲੈਤਾ ਜੀ ਸਾਰਾ ਜੀ।
ਠੀਕ ਹੈ ਜੀ, ਇੱਕੋ ਕਲਰ ਦਾ ਹਨਾ।
ਹਾਂ ਜੀ ਹਾਂ, ਸਾਰਾ ਜੀ, ਸਾਰੀ ਕੋਠੀ ਦਾ।
ਤੇ ਲਓ ਵੀ ਦੋਸਤੋ, ਮੇਨ ਚਗਾਠ ਦੇਖ ਸਕਦੇ ਆ, ਜਿਵੇਂ ਕਹਿੰਦੇ ਆਮ ਪਿੰਡਾਂ 'ਚ ਹੁੰਦਾ ਪੇਟੀ ਅੰਦਰ ਲੈ ਜਾਣੀ, ਕੋਈ ਸਮਾਨ ਕੱਢਣਾ, ਤਾਂ ਪੂਰੀ ਮਤਲਬ ਕਿੰਨੇ ਬਾਈ ਕਿੰਨੇ ਦਾ ਹੋਊ ਬਈ ਇਹ?
ਇਹ 6 7.5 ਦਾ ਜੀ।
6 7.5 ਦਾ, ਪੂਰੀ ਖੁੱਲੀ ਡੁੱਲੀ ਜੀ।
ਹਾਂ ਜੀ, 6 ਫੁੱਟ ਚੌੜਾ ਜੀ।
ਤੇ ਬਾਈ ਗਰਾਊਂਡ ਫਲੋਰ ਤੇ ਕਿੰਨੇ ਰੂਮ ਆ ਗਏ, ਕੀ ਕੀ ਪ੍ਰੋਸੈਸ ਆ ਗਿਆ?
ਇਹ ਦੋ ਰੂਮ ਆ ਗਏ ਥੱਲੇ, ਇੱਕ ਇਹ ਆ ਗਿਆ, ਇੱਕ ਉਹ ਆ ਗਿਆ, ਉਹ ਨਾਲ ਹੀ ਉਹਦੇ ਬਾਥਰੂਮ ਦਾ ਡਰੈਸਿੰਗ ਅਟੈਚ ਆ ਗਿਆ ਉਹਦੇ ਨਾਲ ਇੱਕ ਆ।
ਅੱਛਾ, ਇੱਕੇ ਰੂਮ ਆ ਗਿਆ, ਇੱਕ ਰੂਮ ਉਧਰ। ਠੀਕ ਹੈ ਜੀ। ਇੱਧਰ ਕਿਚਨ ਆ ਗਈ ਜੀ।
ਹਾਂ, ਇਹ ਸਿੰਪਲ ਕਿਚਨ ਆ ਗਈ ਜੀ।
ਠੀਕ ਹੈ ਜੀ। ਆਹ ਸਾਹਮਣੇ ਦੋਸਤੋ ਤੁਸੀਂ ਕਿਚਨ ਦੇਖ ਸਕਦੇ ਹੋ। ਤੇ ਬਾਈ ਦੇ ਦਰਵਾਜ਼ੇ ਦਾ ਕੰਮ ਚੱਲੀ ਜਾਂਦਾ ਡੀਕੋ ਵਾਲੇ।
ਇਹ ਸਾਗਵਾਨ ਚ ਆ ਬਈ ਕਿ HDHMR ਹੈ?
ਨਹੀਂ, HDHMR ਹੈ ਸਾਰਾ ਬੋਡੀ।
ਠੀਕ ਹੈ ਜੀ, HDHMR ਤੇ ਡੀਕੋ ਵਾਲੇ ਡੋਰ ਨੇ, ਤੇ ਕਿਉਂਕਿ ਕੋਠੀ ਦਾ ਕਲਰ ਦੇ ਹਿਸਾਬ ਨਾਲ ਬਹੁਤ ਸੋਹਣੀ ਲੱਗਣੀ ਆ, ਤੇ ਉੱਪਰ ਛੱਤ ਦਾ ਵੀ ਬਹੁਤ ਸੋਹਣਾ ਕੰਮ ਕਰਾਇਆ।
ਹਾਂਜੀ ਹਾਂਜੀ ਹਾਂਜੀ।
ਇਹ ਬਾਈ ਫਿਰ ਠੇਕੇਦਾਰ ਨਹੀਂ ਕਰਾਇਆ ਸਾਰਾ ਕੰਮ?
ਸੱਤ ਸਹਿਰੇ ਨਾ, ਇਹ ਮੁੰਡਾ ਆਪਣੇ ਆ ਸਾਹਮਣੇ ਤਾਏ ਕੋਠੀ ਪਾਈ ਸੀ ਵਿੱਕੀ, ਤੇ ਉਹਨੇ ਬਸ ਲਿਆ ਸੀ, ਉਹਦੇ ਨਾਲ ਸਾਰੇ ਬਣਾਈ, ਉਹਨੇ ਆਪਦੇ ਸਾਹਮਣੇ ਬਣਾਈ ਗਿਆ ਵਧੀਆ ਪੂਰਾ ਜੀ।
ਕਿਆ ਬਾਤ ਹੈ ਜੀ। ਤੇ ਚਗਾਠਾਂ ਬਾਈ ਕਿਹੜੇ ਬ੍ਰਾਂਡ ਦੀਆਂ ਲੱਗੀਆਂ ਹੋਈਆਂ ਨੇ?
ਜਗਾਠਾ ਮੈਂ ਸਹੀ ਕੰਮ ਤੇ ਨੂੰ ਸਾਰੀ ਚਾਦਰੀ ਕੰਮ ਤੇ ਨੂੰ ਚਾਦਰ ਵਾਲੇ।
ਠੀਕ ਹੈ ਜੀ। ਲਓ ਵੀ ਦੋਸਤੋ, ਜਿਵੇਂ ਆਪਾਂ ਕੰਮ ਤੁਹਾਨੂੰ ਦੇ ਕਹਿੰਦੇ ਬੈਸਟ ਕੁਆਲਿਟੀ ਦੇ, ਬਾਈ ਉਹਨਾਂ ਨੇ ਉਹੀ ਚੂਜ਼ ਕੀਤੀ ਆ।
ਹਾਂ,
ਉਧਰ ਆ ਗਿਆ ਡਰਾਇੰਗ ਰੂਮ, ਇੱਧਰ ਰੂਮ ਆ ਗਿਆ ਤੇ ਉਧਰ ਆ ਗਿਆ ਜੀ ਸਾਹਮਣੇ ਵਾਸ਼ਰੂਮ।
ਡਰਾਇੰਗ ਰੂਮ ਆ ਗਿਆ ਜੀ, ਉਹ ਸਾਹਮਣੇ ਬਾਥਰੂਮ ਆ ਗਿਆ ਜੀ।
ਤੇ ਬਾਈ ਚੱਲੀਏ ਫਸਟ ਫਲੋਰ ਤੇ ਜੀ।
ਚਲੋ ਜੀ।
ਇੱਧਰ ਕੀ ਕੀ ਪਲਾਨ ਆ ਜਾਂਦਾ ਬਾਈ? ਬਾਈ ਜਿਵੇਂ ਹੁਣ ਤੁਸੀਂ ਤਾਂ ਕੱਲੀ ਕੱਲੀ ਚੀਜ਼ ਮੈਂ ਦੇਖ ਰਿਹਾ ਸੀ ਅੱਜ, ਬਾਈ ਟਾਈਲਾਂ ਵਾਲਾ ਕਹਿੰਦਾ ਸੀ ਟਾਈਲਾਂ ਲੈ ਆਇਓ, ਸਾਰੀਆਂ ਚੀਜ਼ਾਂ ਤੁਹਾਡੇ ਹੱਥ ਰਾਹੀਂ ਆਈਆਂ।
ਹੈ ਜੀ। ਹਾਂਜੀ।
ਕਿਹੜੀਆਂ ਕਿਹੜੀਆਂ ਚੀਜ਼ਾਂ ਧਿਆਨ ਰੱਖਣ ਚਾਹੀਦੀਆਂ ਜਦੋਂ ਆਪਾਂ ਸੋਹਣਾ ਘਰ ਬਣਾਉਣਾ, ਵੀ ਖਰਚਾ ਵੀ ਬਚ ਜੇ ਤੇ ਚੀਜ਼ ਸੋਹਣੀ ਵੀ ਬਣ ਜੇ?
ਖਰਚਾ ਇਹ ਵਿੱਚ ਆਹ ਦੇਖੋ, ਗ੍ਰੇਨਾਈਟ ਦਾ ਬਹੁਤ ਫਰਕ ਪੈ ਗਿਆ ਜੀ, ਨਾਲ ਇਹ ਟਾਇਲ ਲਾ ਦੇਣੇ ਸਾਹਮਣੇ।
ਠੀਕ ਹੈ ਜੀ,
ਇਹ ਮੈਂ ਨਾ ਵੀ ਸ਼ਹਿਰੇ 30-32 ਰੁਪਏ ਟਾਇਲ ਮਣਾ, ਗ੍ਰੇਨਾਈਟ 100 ਰੁਪਏ ਏਸ਼ੀਆ ਦੀ। ਇਹ ਚੀਜ਼ ਸੋਹਣੀ ਵੀ ਲੱਗਦੀ ਲੱਗੀ ਪੌੜੀਆਂ ਤੇ ਇਹ।
ਠੀਕ ਹੈ ਜੀ, ਠੀਕ ਹੈ ਜੀ। ਤੇ ਬਾਈ ਜੇ ਗੱਲ ਕਰੀਏ ਫਸਟ ਫਲੋਰ ਤੇ ਹੈਗੇ, ਇੱਥੇ ਵੀ ਦੋ ਰੂਮ ਆ ਗਏ।
ਤੇ ਇੱਥੇ ਦੋ ਰੂਮ ਆ ਗਏ, ਨਾਲ ਬਾਥਰੂਮ ਤੇ ਡਰੈਸਿੰਗ ਅਟੈਚ ਆ ਗਈ ਜੀ ਅੰਦਰ ਹੀ।
ਠੀਕ ਹੈ ਜੀ, ਸਾਰੇ ਰੂਮਾਂ ਦੇ ਨਾਲ ਹੀ ਅਟੈਚ ਵਾਸ਼ਰੂਮ ਤੇ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਖੁੱਲ੍ਹੇ ਡੁੱਲੇ ਰੂਮ ਨੇ ਤੇ ਬਹੁਤ ਸੋਹਣੇ ਬਣੇ ਹੋਏ ਨੇ। ਤੇ ਇੱਕ ਆਪਾਂ ਇੱਧਰ ਬਰਾਂਡਾ ਵੀ ਦਿਖਾਵਾਂਗੇ ਤੇ ਬਾਹਰ ਨੂੰ ਦਿਖਾਉਣੇ ਇੱਕ ਵਾਰ। ਬਹੁਤ ਸੋਹਣੇ ਤਰੀਕੇ ਨਾਲ ਬਾਈ ਉਹਨਾਂ ਨੇ ਕੰਮ ਕੀਤਾ। ਕਿੰਨਾ ਸਮਾਂ ਹੋ ਗਿਆ ਬਾਈ ਹੁਣ ਤੱਕ ਕੰਪਲੀਟ ਹੋਣ ਤੇ?
ਟਾਈਮ ਜੀ ਮੰਨ ਲਓ ਵੀ 1.5 ਸਾਲ ਹੋਣ ਵਾਲਾ ਜੀ, 1.5 ਸਾਲ ਵਾਂਗੂ।
ਹਾਂਜੀ, ਠੀਕ ਹੈ ਜੀ। ਜੇ ਗੱਲ ਕਰੀਏ ਕਿਵੇਂ ਲੱਗਿਆ ਮਤਲਬ ਬਾਈ ਨਾਲ ਕੰਮ ਕਰਕੇ, ਵੀ ਬਾਈ ਦੀ ਜਿਹੜੀ ਸੋਚ ਉਹੀ ਬਣਾਤੀ ਚੀਜ਼?
ਹਾਂ ਹਾਂ, ਜਮਾਂ ਉਹੀ ਬਣਾਈ ਹੈ ਜੀ।
ਹੋਰ ਕਿੰਨੇ ਕੰਮ ਚੱਲੀ ਜਾਂਦੇ ਨੇ ਹੁਣ?
ਕੰਮ ਆਪਣੇ ਤਿੰਨ ਚੱਲੀ ਜਾਂਦੇ ਜੀ।
ਇੱਧਰ ਲੋਕਲ ਬਰਨਾਲੇ 'ਚ ਹੀ ਕਰਦੇ ਹੋ?
ਇੱਥੇ ਪਿੰਡ ਪਿੰਡ ਹੀ।
ਆਜੋ ਅੱਗੇ ਆਜੋ ਜੀ। ਠੀਕ ਹੈ ਜੀ। ਇੱਧਰ ਬਾਹਰ ਚਾਰੇ ਪਾਸੇ ਬਰਾਂਡਿਆਂ ਨਾਲ ਕਵਰ ਕੀਤਾ ਹੋਇਆ ਹੈਗਾ।
ਹਾਂਜੀ।
ਤੇ ਕੋਈ ਹੋਰ ਵੀ ਬਾਈ ਟ੍ਰੀਟਮੈਂਟ ਕੀਤਾ ਵੀ ਸ਼ੋਰਾ ਸਲਾਹ ਬਣਾਵੇ, ਕਿਉਂਕਿ ਰੰਗ ਬਹੁਤ ਸੋਹਣਾ ਕਿਤੇ ਸਾਲਕ ਨੂੰ ਕੋਈ?
ਟਰੀਟਮੈਂਟ ਕੀਤਾ ਵਾ ਜੀ।
ਠੀਕ ਹੈ ਜੀ,
ਇਕੱਲਾ ਉਹ ਵਾਟਰਪਰੂਫ ਵਾਲਾ ਵਰਤਿਆ ਜੀ ਸੀਮੈਂਟ ਜੀ।
ਠੀਕ ਹੈ ਜੀ।
ਹਾਂਜੀ।
DPC ਵਗੈਰਾ ਜਮਾ ਓਕੇ ਰਿਪੋਰਟ ਕਰੀ।
ਹਾਂ ਹਾਂ ਜੀ ਹਾਂ।
ਠੀਕ ਹੈ ਜੀ। ਤੇ ਹੋਰ ਬਾਈ ਕੀ ਕਹਿਣਾ ਚਾਹੋਗੇ ਜੇ ਕੋਈ ਨਵਾਂ ਮਿੱਤਰ ਘਰ ਬਣਾਉਂਦਾ?
ਵੀ ਐਵੇਂ ਦੇਖੋ, ਖਰਚਾ ਵੀ ਸਾਡਾ ਵੀ ਠੀਕ ਆਇਆ, ਕੋਈ ਜ਼ਿਆਦਾ ਨਹੀਂ ਆਇਆ, ਵੀ ਲੁੱਕ ਵੀ ਸੋਹਣੀ ਬਣ ਗਈ।
ਠੀਕ ਹੈ ਜੀ। ਮਤਲਬ ਮੇਨ ਗੱਲ ਹੈ ਵੀ ਲੁੱਕ ਵਧੀਆ ਲਈ ਹੈ ਹਨਾ।
ਹਾਂਜੀ ਹਾਂ।
ਵੀ ਆਹ ਚੀਜ਼ ਬੁਲਾਵੇ ਉਹ ਲਾਉਣੀ। ਤੇ ਆਹ ਦੇਖੋ ਦੋਸਤੋ, ਸਾਰੇ ਪਾਸੇ ਕੋਠੀ ਦੇ ਜਮਾ ਆਲੇ ਦੁਆਲੇ ਨੂੰ ਘੁੰਮ ਲਈਏ, ਤੇ ਉੱਪਰ ਤਾਂ ਇਕੱਲਾ ਟੈਂਕੀ ਵਾਲੀ ਰਹਿ ਗਿਆ ਹੋਊਗਾ ਜੀ, ਪੌੜੀਆਂ ਇੱਧਰ ਬੈਕਸ।
ਉੱਪਰ ਟੈਂਕੀ ਵਾਲੇ ਜੀ। ਹਾਂ, ਪੌੜੀ ਇੱਧਰ ਆ ਗਈ ਬੈਕ ਸਾਈਡ।
ਠੀਕ ਹੈ ਜੀ। ਤੇ ਲਓ ਵੀ ਦੋਸਤੋ, ਕਮੈਂਟ ਕਰਕੇ ਜਰੂਰ ਦੱਸਿਓ ਵੀ ਕੋਠੀ ਤੁਹਾਨੂੰ ਕਿਵੇਂ ਲੱਗੀ। ਨੰਬਰ ਆਪਾਂ ਬਾਈ ਠੇਕੇਦਾਰ ਦਾ ਪਾਵਾਂਗੇ ਸਕਰੀਨ ਤੇ, ਤੇ ਜੇ ਕਿਸੇ ਮਿੱਤਰ ਨੇ ਇਹੋ ਜਿਹਾ ਘਰ ਤਿਆਰ ਕਰਾਉਣਾ, ਕੋਈ ਰਾਏ ਲੈਣੀ ਹੈ ਤਾਂ ਵੀਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ।
ਸਹੀ ਗੱਲ ਹੈ ਜੀ।
ਧੰਨਵਾਦ ਦੋਸਤੋ।